ਸੋ ਕਿੰਨੇ ਦਿਨ ਹੋਇਆ ਸੂਈ ਨੂੰ?
ਇਹਨੂੰ ਅੱਠ ਨੌ ਦਿਨ ਹੋ ਗਏ ਸੂਈ ਨੂੰ ਬਾਈ।
ਤੇ ਬਈ ਬੋਲਾ ਕਿੰਨਾ ਹੋਣਾ ਥੱਲੇ, ਕਿ ਦੁੱਧ ਬਣ ਗਿਆ?
ਦੁੱਧ ਬਣਿਆ ਹੋਇਆ ਜੀ।
ਤੇ ਦੁੱਧ ਕਿੰਨਾ ਬਈ ਥੱਲੇ?
ਦੁੱਧ ਹੈਗਾ ਚੌਵੀ ਪੱਚੀ ਕਿਲੋ ਜੀ।
ਤੇ ਬਈ ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਬਾਈ।
ਬਈ ਆਪਣਾ ਨਾਮ ਤੇ ਪਿੰਡ ਤੇ ਫੋਨ ਨੰਬਰ ਦੱਸ ਦਿਓ।
ਨਾਂ ਪਿੰਦਰ ਸਿੰਘ ਹੈ ਬਾਈ, ਪਿੰਡ ਕਾਉਣੀ ਹੈ।
ਤੇ ਮੋਬਾਈਲ ਨੰਬਰ ਬਈ?
ਮੋਬਾਈਲ ਨੰਬਰ ਪਚੱਤਰ ਜ਼ੀਰੋ ਇਕਿਆਸੀ ਇਕਹੱਤਰ ਚਾਰ ਸਤਾਰਾਂ।
ਤੇ ਬਈ ਕਿੰਨੇ ਨਗ ਅੱਜ ਆਪਣੇ ਕੋਲ ਸੇਲ ਵਾਲੇ?
ਨਗ ਆਪਣੇ ਕੋਲ ਹੈਗੇ ਆ ਪੰਜ ਛੇ ਹੈ ਬਾਈ।
ਠੀਕ ਆ ਬਈ, ਤੇ ਆਪਾਂ ਨੂੰ ਆਹ ਪਹਿਲੀ ਗਾਂ ਦੀ ਇੱਕ ਵਾਰ ਤੁਹਾਨੂੰ ਦਿਖਾਉਣੇ ਆ, ਝਾਤੀ ਮਰਾਉਣੇ ਆ ਗਾਂ ਵੱਲ। ਤੇ ਦੇਖ ਸਕਦੇ ਹੋ ਬਾਈ, ਤਾਂ ਆਪਾਂ ਸੀਮਨ ਦੀ ਡਿਟੇਲ ਲੈਤੀ ਸੀ, ਡੈਨਮਾਰਕ ਦੇ ਸੀਮਨ ਦੀ ਹੈ, ਚਾਲੀ ਚਾਰ ਸੌ ਸੋਲਾਂ ਦੀ ਹੈਗੀ। ਤੇ ਇਸ ਨੇ ਮੇਲ ਕਾਫ ਨੂੰ ਜਾਣਦਾ, ਅਡਰ ਦੀ ਕੁਆਲਿਟੀ ਬਹੁਤ ਹੀ ਚੰਗੀ ਆ ਗਈ, ਆਪਾਂ ਦੇਖ ਸਕਦੇ ਹੋ। ਬਈ ਇਹਦੀ ਆਪਾਂ ਨੂੰ ਡਿਟੇਲ ਦੱਸੋ, ਕਿੰਨੇ ਦਿਨ ਹੋਇਆ ਸੂਈ ਨੂੰ?
ਇਹਨੂੰ ਅੱਠ ਨੌ ਦਿਨ ਹੋ ਗਏ ਸੂਈ ਨੂੰ ਬਾਈ।
ਤੇ ਬਈ ਬੋਲਾ ਕਿੰਨਾ ਹੋਣਾ ਥੱਲੇ, ਕਿ ਦੁੱਧ ਬਣ ਗਿਆ?
ਦੁੱਧ ਬਣਿਆ ਹੋਇਆ ਜੀ।
ਤੇ ਦੁੱਧ ਕਿੰਨਾ ਬਈ ਥੱਲੇ?
ਦੁੱਧ ਹੈਗਾ ਚੌਵੀ ਪੱਚੀ ਕਿਲੋ ਜੀ।
ਤੇ ਬਈ ਬਈ ਰੇਟ ਕਿੰਨਾ ਇਹਦਾ?
ਇੱਕ ਵੀਹ ਕਰਦੇ ਆ ਜੀ।
ਠੀਕ ਆ ਬਈ, ਤੇ ਅਗਲੀ ਗਾਂ ਦੀ ਦਿਖਾਓ ਬਈ, ਆਪਾਂ ਨੂੰ ਡਿਟੇਲ ਦਿਓ। ਬਈ ਸੂਣ ਵਾਲੀ ਹੈ ਕਿ ਸੂਈ ਹੋਈ ਹੈ ਇਹ?
ਸੂਈ ਹੈ ਜੀ।
ਤੇ ਬਈ ਕਿੰਨੇ ਦਿਨ ਹੋਏ ਸੂਈ ਨੂੰ?
ਅੱਠ ਨੌ ਦਿਨ ਇਹਨੂੰ ਹੋ ਗਏ ਸੂਈ ਨੂੰ।
ਤੇ ਮਗਰ ਕੀ ਹੈ ਬਈ ਇਹਦੇ?
ਇਹਦੇ ਮਗਰ ਵੀ ਬੱਚਾ ਹੀ ਹੈ।
ਬੱਚਾ ਬਈ। ਤੇ ਦੁੱਧ ਕਿੰਨਾ ਬਈ ਥੱਲੇ?
ਦੁੱਧ ਇਹਦੇ ਥੱਲੇ ਵੀਹ ਕਿਲੋ ਜੀ।
ਤੇ ਬਈ ਰੇਟ ਕੀ ਹੈ ਇਹਦਾ?
ਇਹਦਾ ਰੇਟ ਪਚਾਨਵੇਂ ਹਜ਼ਾਰ ਰੁਪਏ ਜੀ।
ਠੀਕ ਆ ਬਈ, ਤੇ ਵੀਹ ਕਿਲੋ ਦੁੱਧ ਹੈਗੀ ਤੇ ਹੋਰ ਵੀ ਵਧੂਗੀ ਗਾਂ ਸੇਵਾ ਨਾਲ, ਤੇ ਚੰਗੀ ਗਾਂ ਗਿਆ ਵੀ ਆਪਣੀ ਹੈ। ਤੇ ਇੱਕ ਆਹ ਗਾਂ ਗਈ ਬਾਈ।
ਇਹ ਗੱਭਣ ਆ ਜੀ।
ਇਹ ਗੱਭਣ ਆ ਗਈ ਤੇ ਹਜੇ ਕੱਚੀ ਆ ਗਈ, ਇਹਨੇ ਹਜੇ ਅਡਰ ਖੋਲਣਾ ਬਹੁਤ ਲੈ ਵਿੱਚ ਵਾਲ ਆ ਗਏ, ਢਿੱਲੇ ਆ ਗਏ। ਤੇ ਬਈ ਰੇਟ ਕੀ ਹੈ ਇਹਦਾ?
ਇਹਦਾ ਇੱਕ ਵੀਹ ਹੈ ਜੀ।
ਤੇ ਦੁੱਧ ਕਿੰਨਾ ਦੇ ਸਕਦੇ ਵੀ ਆਸ ਤੇ ਕਿੰਨਵੇਂ ਸੂਏ ਆ ਬਈ ਇਹ?
ਦੁੱਧ ਪਹਿਲਾ ਸੂਆ ਜੀ ਇਹ।
ਠੀਕ ਆ ਬਈ।
ਦੰਦ ਚਾਰ ਆ।
ਠੀਕ ਆ ਬਈ, ਬਸ।
ਬਸ।